ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਪ ਜੀ ਅੰਮ੍ਰਿਤ ਵੇਲੇ ਦੇ ਨਿਤਨੇਮ ਉਪਰੰਤ ਪਵਿੱਤਰ ਆਸਾ ਜੀ ਕੀ ਵਾਰ ਕੇ ਸ਼ਬਦ ਕੀਰਤਨ ਸਰਵਣ ਕਰ ਰਹੇ ਸੀ। ਅੱਜ ਦਾ ਪਵਿੱਤਰ ਫੁਰਮਾਨ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖ ਵਾਕ ਉਚਾਰਨ ਕੀਤੇ ਹੋਏ ਸ੍ਰੀ ਗ੍ਰੰਥ ਸਾਹਿਬ ਜੀ ਦੇ 724 ਅੰਗ ਉੱਪਰ ਸੁਭਾਏਮਾਨ ਆਪ ਜੀ ਨੇ ਸਰਵਣ ਕੀਤਾ ਹੈ। ਤਿਲੰਗ ਮਹੱਲਾ ਪੰਜਵਾਂ ਘਰ ਤੀਜਾ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਰਹਾਉ। ਤੂੰ ਕਾਹੇ ਡੋਲਹਿ ਪ੍ਰਾਣੀਆ, ਤੁਧ ਰਾਖੈਗਾ ਸਿਰਜਣਹਾਰ। ਜਿਨ ਪੈਦਾਇਸ ਤੂੰ ਕੀਆ, ਸੋਈ ਦੇ ਆਧਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜੀਵ ਨੂੰ ਉਸ ਪਰਮੇਸ਼ਰ ਦੀ ਬੰਦਗੀ ਦੇ ਨਾਲ ਜੁੜਨ ਦੀ ਸਲਾਹ ਦਿੰਦੇ ਆ, ਤਾਕੀਦ ਕਰਦੇ ਆ ਕਿ ਤੇਰਾ ਮਨੁੱਖ ਹੈ ਉਸ ਪਰਮੇਸ਼ਰ ਨਾਲ ਜੁੜਨਾ, ਉਹਦੀ ਬੰਦਗੀ ਕਰਨੀ ਤੇ ਤੈਨੂੰ ਸੰਭਾਲਣਾ, ਤੈਨੂੰ ਜੋ ਲੋੜ ਹੈ ਉਹ ਸਮਾਨ ਦੇਣਾ, ਇਹ ਪਰਮੇਸ਼ਰ ਦਾ ਕੰਮ ਹੈ। ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੈ ਵਖ ਅਕੇਲਾ। ਜਿਸ ਪਰਮੇਸ਼ਰ ਨੇ ਸਾਨੂੰ ਪੈਦਾ ਕੀਤਾ ਹੈ, ਤਰ੍ਹਾਂ ਤਰ੍ਹਾਂ ਦੇ ਰੰਗਾਂ ਵਿੱਚ ਇਹ ਦੁਨੀਆ ਨੂੰ ਸਾਜਿਆ ਹੈ ਤੇ ਤਰ੍ਹਾਂ ਤਰ੍ਹਾਂ ਦੇ ਰੰਗਾਂ ਦੇ ਵਿੱਚ ਇਹਨੂੰ ਪ੍ਰਵਿਰਤ ਕੀਤਾ ਹੈ। ਉਹ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਦੇਖ ਰਿਹਾ ਹੈ। ਸਤਿਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਸ਼ੁਰੂ ਕਰਦੇ ਹੋਏ ਸ਼ਬਦ ਜਿਸ ਦੀ ਰਹਾਉ ਦੀ ਪੰਕਤੀ ਹੈ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੋ। ਜਿੰਨਾ ਚਿਰ ਤੇਰੇ ਕੋਲ ਸਵਾਸ ਹੈ ਤੂੰ ਉਸ ਨੂੰ ਯਾਦ ਕਰਿਆ ਕਰ। ਉਹ ਬੜਾ ਮਿਹਰਬਾਨ ਹੈ, ਦਇਆ ਕਰਨ ਵਾਲਾ ਹੈ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਉਹ ਬੜਾ ਦਿਆਲੂ ਤੇ ਕਿਰਪਾਲੂ ਮਿਹਰਬਾਨ ਹੈ। ਤਿੰਨ ਵਾਰੀ ਲਿਖਿਆ, ਤਿੰਨ ਵਾਰੀ ਕਹੀ ਗੱਲ ਪਾਤਸ਼ਾਹ ਜੀ ਦੀ ਲੋਹੇ ਤੇ ਲਕੀਰ ਹੈ।
ਕਿ ਉਹ ਪਰਮੇਸ਼ਰ ਹਮੇਸ਼ਾ ਹੀ ਜੀਵ ਤੇ ਮਿਹਰਬਾਨ ਹੈ। ਜੀ ਸਗਲ ਕੋ ਦੇ ਦਾਨ, ਉਹ ਸਾਰੇ ਹੀ ਜੀਵਾਂ ਨੂੰ ਦਾਤਾਂ ਦੇ ਕੇ ਪਾਲ ਰਿਹਾ ਹੈ। ਜਿਵੇਂ ਕਹਿੰਦੇ ਆ, ਪੱਥਰਾਂ ਦੇ ਵਿੱਚ ਵੀ ਕੀੜਿਆਂ ਨੂੰ ਉਹ ਭੋਜਨ ਭੇਜ ਦਿੰਦਾ। ਇੱਕ ਪੁਰਾਣੀ ਘਟਨਾ ਸੁਣੀ ਸੀ, ਕੋਈ ਮਹਾਂਪੁਰਸ਼ ਕਿਸੇ ਦੇ ਘਰ ਜਾਂਦੇ ਆ, ਕਿਸੇ ਨੇ ਬੁਲਾਇਆ, ਸੱਦਾ ਦਿੱਤਾ ਹੈ ਪ੍ਰਸ਼ਾਦਾ ਛਕਣ ਦੇ ਲਈ। ਜਦੋਂ ਕਹਿੰਦੇ ਉਸ ਪਰਿਵਾਰ ਦੀ ਬੀਬੀ ਪ੍ਰਸ਼ਾਦਾ ਤਿਆਰ ਕਰਨ ਲੱਗੀ ਤੇ ਬੜੀ ਗੌਰ ਦੇ ਨਾਲ ਮਹਾਂਪੁਰਸ਼ਾਂ ਨੇ ਦੇਖਿਆ ਵੀ ਜਿਹੜੀ ਰੋਟੀ ਆ ਰਹੀ ਹੈ, ਪ੍ਰਸ਼ਾਦਾ ਆ ਰਿਹਾ ਹੈ, ਵਿਚਾਲਿਓਂ ਘੱਟੋ ਘੱਟ ਰੁਪਈਏ ਜਿੰਨਾ ਥਾਂ ਕੱਚਾ ਰਹਿੰਦਾ, ਜਦੋਂ ਕਿ ਤਵਾ ਵਿਚਾਲਿਓਂ ਵੱਧ ਗਰਮ ਹੁੰਦਾ ਹੈ, ਸਾਈਡਾਂ ਤੋਂ ਘੱਟ ਹੁੰਦਾ ਹੈ। ਪਰ ਇਹ ਕਾਰਨ ਕੀ ਹੈ ਕਿ ਜਿੰਨੇ ਪ੍ਰਸ਼ਾਦੇ ਦੋ ਤਿੰਨ ਮੇਰੇ ਕੋਲ ਆਏ, ਇਹ ਸਾਰੇ ਪ੍ਰਸ਼ਾਦੇ ਵਿਚਾਲਿਓਂ ਗੁਲਾਈ ਦੇ ਨਾਲ ਘੱਟੋ ਘੱਟ 2 ਇੰਚ ਗੁਲਾਈ ਦੇ ਨਾਲ ਉਹ ਥਾਂ ਕੱਚਾ ਸੀ। ਪਰਿਵਾਰ ਨੇ ਕਦੇ ਗੌਰ ਨਹੀਂ ਕੀਤੀ, ਪਰ ਅੱਜ ਮਹਾਂਪੁਰਸ਼ਾਂ ਨੇ ਗੌਰ ਕੀਤੀ ਤੇ ਪੁੱਛਿਆ ਵੀ ਇਹ ਪ੍ਰਸ਼ਾਦਾ ਕਿਵੇਂ ਬਣਾਉਣੇ ਹੋ? ਕਹਿੰਦੇ ਜੀ ਤਵੇ ਤੇ, ਚੁੱਲ੍ਹੇ ਤੇ। ਕਹਿੰਦੇ ਵੀ ਰੋਟੀ ਵਿਚਾਲਿਓਂ ਕੱਚੀ ਕਿਉਂ ਰਹਿੰਦੀ? ਕਹਿੰਦੇ ਜੀ ਪਤਾ ਨਹੀਂ, ਕਾਫੀ ਸਮੇਂ ਤੋਂ ਇਦਾਂ ਹੀ ਚੱਲ ਰਿਹਾ, ਸਾਨੂੰ ਵੀ ਪਤਾ ਨਹੀਂ ਲੱਗਿਆ ਇਸ ਗੱਲ ਦਾ। ਜਦ ਤਵਾ ਦੇਖਿਆ ਤੇ ਉਹ ਤਵਾ ਪੱਥਰ ਦਾ ਸੀਗਾ। ਪਹਾੜੀ ਇਲਾਕਿਆਂ ਦੇ ਵਿੱਚ ਪੱਥਰ ਦੇ ਤਵੇ ਬਣ ਜਾਂਦੇ ਆ, ਉਹ ਪੱਥਰ ਦਾ ਬਣਾਇਆ ਹੋਇਆ ਤਵਾ ਸੀਗਾ। ਮਹਾਂਪੁਰਸ਼ਾਂ ਨੇ ਉਹ ਤਵੇ ਨੂੰ ਗੌਰ ਨਾਲ ਦੇਖਿਆ, ਉਹ ਤਵਾ ਸੈਂਟਰ ਚੋਂ ਠੰਡਾ ਤੇ ਸਾਈਡਾਂ ਤੋਂ ਗਰਮ ਸੀ। ਮਹਾਂਪੁਰਸ਼ਾਂ ਨੇ ਆਪਣੇ ਪਰਮੇਸ਼ਰ ਦੇ ਹੁਕਮ ਅੰਦਰ ਦੇਖਿਆ, ਸੋਚਿਆ ਵੀ ਕੀ ਹੋ ਸਕਦਾ, ਤੇ ਉਹ ਤਵਾ ਤੋੜ ਲਿਆ। ਜਦ ਤੋੜਿਆ ਤੇ ਵਿਚਾਲਿਓਂ ਤਵਾ ਖੋਖਲਾ ਔਰ ਉਹਦੇ ਵਿੱਚ ਜਾਨਵਰ। ਕਹੋ ਸਤਨਾਮ ਸ੍ਰੀ। ਇਉਂ ਪੱਥਰਾਂ ਦੇ ਵਿੱਚ ਵੀ ਪਾਲਦਾ ਹੈ ਬੱਚੇ ਨੂੰ, ਮਾਤਾ ਦੇ ਉਦਰ ਦੀ ਗਰਮੀ ਵਿੱਚ ਵੀ ਪਾਲਦਾ ਹੈ। ਰੱਖੈ ਰਖਣਹਾਰ ਆਪ ਉਬਾਰਿਅਨ, ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹਿ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ। ਮਾਤਾ ਦੇ ਉਦਰ ਵਿੱਚ ਜਿੱਥੇ ਬੱਚੇ ਦੀ ਗੁਰੂ ਪਿਆਰਿਓ ਅਕਾਲ ਪੁਰਖ ਆਪ ਬਣਤਰ ਬਣਾਉਂਦਾ ਹੈ, ਸਰੀਰ ਨੂੰ ਸਾਜਦਾ ਹੈ।
ਉੱਥੇ ਭਿਆਨਕ ਅੱਗ ਜਿਹੜੀ ਹੁੰਦੀ ਹੈ, ਜਿਸ ਦੇ ਨਾਲ ਖਾਧਾ ਪੀਤਾ ਰੋਟੀ ਪਾਣੀ ਸਭ ਪਚ ਜਾਂਦਾ ਹੈ, ਸਖਤ ਤੋਂ ਸਖਤ ਚੀਜ਼ਾਂ ਵੀ ਪਚ ਜਾਂਦੀਆਂ ਹੈ, ਪਰ ਬੱਚੇ ਨੂੰ ਉੱਥੇ ਇੱਕ ਬੜੇ ਹੀ ਢੰਗ ਦੇ ਨਾਲ ਪਰਮੇਸ਼ਰ ਨੇ ਰੱਖਿਆ ਹੈ ਤੇ ਉਹ ਪਲਦਾ ਹੈ, ਵੱਡਾ ਹੁੰਦਾ ਹੈ, 9 ਮਹੀਨੇ ਉਸ ਵਾਤਾਵਰਨ ਵਿੱਚ ਬਚਦਾ ਹੈ। ਉਹਨਾਂ 9 ਮਹੀਨਿਆਂ ਦੌਰਾਨ ਮਾਤਾ ਜੋ ਛਕਦੀ ਹੈ, ਜੋ ਖਾਂਦੀ ਹੈ, ਉਹ ਪਚ ਜਾਂਦਾ, ਲੇਕਿਨ ਬੱਚਾ ਜਿਹੜਾ ਉਸ ਨੂੰ ਬਚਾਇਆ ਜਾਂਦਾ। ਤਾਂ ਪਾਤਸ਼ਾਹ ਕਹਿੰਦੇ, ਮਹਾਰਾਜ ਉੱਥੇ ਵੀ ਤੂੰ ਹੀ ਸਮਰੱਥ ਹੈ ਜਿੱਥੇ ਮਾਂ ਵੀ ਕੁਛ ਨਹੀਂ ਕਰ ਸਕਦੀ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾ ਹੈ, ਉੱਥੈ ਤੇਰੀ ਰੱਖ ਅਗਨੀ ਉਦਰ ਮਾਹੇ, ਸੁਣ ਕੇ ਜਮ ਕੈ ਦੂਤ ਨਾਏ ਤੇਰਾ ਛੱਡ ਜਾਹੇ। ਉੱਥੇ ਫਿਰ ਇਹ ਕਿਵੇਂ ਬਚਿਆ ਉਸ ਉਦਰ ਦੀ ਭਿਆਨਕ ਅੱਗ ਵਿੱਚ? ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹਿ ਤੁਮ ਰਾਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਉੱਥੇ ਜੀਵ ਨਾਮ ਜਪਦਾ ਸੀ। ਅਸਲ ਵਿੱਚ ਪਰਮੇਸ਼ਰ ਨੇ ਜੋ ਇਹਦੇ ਅੰਦਰ ਨਾਮ ਦੀ ਕਣੀ ਰੱਖੀ ਹੈ ਨਾ, ਚਾਰ ਪਦਾਰਥ ਲੈ ਜਗ ਆਇਆ, ਜਿਸ ਨੂੰ ਕਹਿੰਦੇ ਆ ਜਾਂ ਇਹ ਕਹਿੰਦੇ ਆ ਕਿ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸੇ ਆਧਾਰੋ। ਇਹ ਚਾਰ ਚੀਜ਼ਾਂ ਜੀਵ ਨੂੰ ਦੇ ਕੇ ਭੇਜੀਆਂ ਸੀ, ਪਰ ਜਿਵੇਂ ਜਿਵੇਂ ਵੱਡਾ ਹੋਇਆ ਇਹ ਚੀਜ਼ਾਂ ਇਹ ਤੋਂ ਵਿਛੜ ਗਈਆਂ, ਚਲੀਆਂ ਗਈਆਂ। ਜੇ ਕੋ ਖਾਵੇ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਤਾਂ ਪਾਤਸ਼ਾਹ ਫਿਰ ਯਾਦ ਕਰਾਉਂਦੇ ਆ ਸਾਨੂੰ ਬਾਹਰ ਆਇਆਂ ਨੂੰ, ਹੁਣ ਤੇਰੇ ਯਾਦ ਹੈ ਜਦੋਂ ਤੂੰ ਪੁੱਠਾ ਲਮਕਦਾ ਸੀ ਦਰਖਤਾਂ ਦੇ ਫਲਾਂ ਦੀ ਤਰ੍ਹਾਂ, ਸਿਰ ਤਲੇ ਪੈਰ ਉੱਪਰੈ ਬਸੰਦੋ ਕੁਹਥੜੈ ਥਾਏ। ਉਸ ਭਿਆਨਕ ਅੱਗ ਦੇ ਵਿੱਚ ਤੂੰ ਵਸਦਾ ਸੀਗਾ, ਤੇਰਾ ਸਿਰ ਥੱਲੇ ਸੀ, ਪੈਰ ਉੱਤੇ ਸੀ, ਪੁੱਠਾ ਲਮਕਦਾ ਸੀ। ਸੋ ਧਣੀ ਕਿਉ ਵਿਸਾਰਿਓ ਉਧਰੈ ਜਿਸ ਦੇ ਨਾਏ, ਜਿਸ ਮਾਲਕ ਦੀ ਕਿਰਪਾ ਕਰਕੇ ਤੂੰ ਉੱਥੋਂ ਬਚ ਕੇ ਨਿਕਲ ਆਇਆ, ਤੇ ਹੁਣ ਤੂੰ ਉਸ ਮਾਲਕ ਨੂੰ ਕਿਉਂ ਨਹੀਂ ਯਾਦ ਕਰਦਾ? ਜਿਹੋ ਜਿਹੀ ਅੱਗ ਉੱਥੇ ਸੀ ਉਹੇ ਜਿਹੀ ਬਾਹਰ ਹੈ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਏਕੋ ਜੇਹੀ ਕਰਤੈ ਖੇਲ ਰਚਾਇਆ। ਜਾਂ ਤਿਸ ਭਾਣਾ ਤਾ ਜੰਮਿਆ ਪਰਿਵਾਰ ਭਲਾ ਪਾਇਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਤਾਂ ਪਾਤਸ਼ਾਹ ਜੀ ਕਹਿੰਦੇ ਤੇਰਾ ਫਰਜ਼ ਹੈ ਕਿ ਉਸ ਪਰਮੇਸ਼ਰ ਨੂੰ ਯਾਦ ਕਰ। ਸੋ ਕਿਉ ਵਿਸਰੈ ਜਿਨ ਸਭ ਕੁਛ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ।
ਬਾਰ ਵਿਵਸਥਾ ਤੁਝੈ ਪਿਆਰੇ ਦੂਧ, ਬਚਪਨ ਦੇ ਵਿੱਚ ਤੈਨੂੰ ਜਦੋਂ ਤੇਰੇ ਦੰਦ ਨਹੀਂ ਸੀ, ਤੂੰ ਖਾ ਪੀ ਨਹੀਂ ਸੀ ਸਕਦਾ, ਉਦੋਂ ਤੈਨੂੰ ਮਹਾਰਾਜ ਨੇ ਮਾਂ ਦੇ ਕੋਲੋਂ ਹੀ ਦੁੱਧ ਬਣਾ ਕੇ ਦੇ ਦਿੱਤਾ, ਉਹਦੇ ਖੂਨ ਤੋਂ ਹੀ ਦੁੱਧ ਬਣਾ ਦਿੱਤਾ। ਇਹ ਵੀ ਪਰਮੇਸ਼ਰ ਦੀ ਕਿਰਪਾ। ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਜਵਾਨੀ ਚ ਆਇਆ ਤੇ ਅਨੇਕਾਂ ਤਰ੍ਹਾਂ ਦੀਆਂ ਸੁੱਖ ਸੁਵਿਧਾਵਾਂ, ਸਹੂਲਤਾਂ, 36 ਪ੍ਰਕਾਰ ਦੇ ਭੋਜਨ, ਖਾਣੇ, ਫਲ ਫਰੂਟ ਆਦਿ ਕਿੰਨਾ ਕੁਝ ਪਰਮੇਸ਼ਰ ਨੇ ਜੀਵ ਦੇ ਲਈ ਇਸ ਧਰਤੀ 'ਚੋਂ ਪੈਦਾ ਕੀਤਾ। ਮਾਤਾ ਧਰਤ ਮਹੱਤ, ਇਹ ਵੱਡੀ ਮਾਂ ਹੈ ਧਰਤੀ। ਤਾਂ ਗੁਰੂ ਪਿਆਰਿਓ ਪਾਤਸ਼ਾਹ ਜੀ ਕਹਿੰਦੇ, ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਬਿਰਧ ਭਇਆ ਉੱਪਰ ਸਾਕ ਸੈਨ, ਮੁਖ ਅਪਿਆਉ ਬੈਠ ਕੋ then. ਜਦ ਬੁੱਢਾ ਹੋ ਗਿਆ, ਹੁਣ ਤੂੰ ਆਪ ਕੁਝ ਕਰ ਨਹੀਂ ਸਕਦਾ, ਉਹੀ ਬੱਚਿਆਂ ਵਾਲੀ ਗੱਲ ਫਿਰ ਬਣ ਗਈ ਆ। ਜਿਵੇਂ ਬਚਪਨ ਵਿੱਚ ਨਹੀਂ ਸੀ ਖਾ ਸਕਦਾ, ਬੁਢਾਪੇ ਵਿੱਚ ਵੀ ਹੁਣ ਤੇਰੇ ਅੰਗ ਸਾਥ ਛੱਡ ਗਏ, ਮੰਜੇ ਤੇ ਲੰਬਾ ਪਿਆ ਹੈ, ਕੁਝ ਚੱਬਿਆ ਵੀ ਨਹੀਂ ਜਾਂਦਾ, ਦੰਦ ਵੀ ਨਿਕਲ ਗਏ। ਹੁਣ ਮੁਖ ਅਪਿਆਉ ਬੈਠ ਕੋ then, ਤੈਨੂੰ ਮੰਜੇ ਤੇ ਬੈਠੇ ਨੂੰ ਜਾਂ ਪਏ ਨੂੰ ਅਪਿਆਓ ਭਾਵ ਉਹ ਖੁਰਾਕ ਜਿਹੜੀ ਪੀਣ ਯੋਗ ਤਾਂ ਨਹੀਂ, ਪਰ ਤੈਨੂੰ ਪੀਣ ਵਾਲੀ ਬਣਾ ਕੇ ਦਿੱਤੀ ਜਾਂਦੀ ਹੈ। ਭਾਵ ਜਿਵੇਂ ਜੂਸ ਦੇਣੇ ਜਾਂ ਹੋਰ ਤਰਲ ਪਦਾਰਥ ਬਣਾ ਕੇ ਦੇਣੇ, ਇਹ ਵੀ ਪਰਮੇਸ਼ਰ ਹੀ ਰਚਨਾ ਰਚਦਾ ਹੈ, ਜਿਨ੍ਹਾਂ ਦੀ ਤੇਰੇ ਉੱਤੇ ਡਿਊਟੀ ਲਾਈ ਆ ਰਿਸ਼ਤੇਦਾਰ ਸਾਕ ਸੰਬੰਧੀ। ਬਿਰਧ ਭਇਆ ਉੱਪਰ ਸਾਕ ਸੈਨ, ਮੁਖ ਅਪਿਆਓ ਬੈਠ ਕੋ then. ਇਹ ਗੱਲਾਂ ਸਮਝਾ ਕੇ ਫਿਰ ਸਾਨੂੰ ਇੱਕ ਝਿੜਕ ਮਾਰਦੇ ਆ। ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਪਰ ਇਹ ਐਡਾ ਔਗਣਹਾਰ ਹੈ, ਐਡਾ ਮੂਰਖ ਹੈ, ਉਹਦੀ ਇੱਕ ਵੀ ਗੱਲ ਨੂੰ ਯਾਦ ਨਹੀਂ ਰੱਖਦਾ। ਤੇ ਫਿਰ ਪਰਮੇਸ਼ਰ ਅੱਗੇ ਬੇਨਤੀ ਕਰਦੇ ਆ, ਮਹਾਰਾਜ ਇਹ ਤਾਂ ਮੂਰਖ ਹੈ, ਤੂੰ ਤਾਂ ਬਖਸ਼ ਲੈ। ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲੇਹੁ ਤੋ ਨਾਰਕ ਸੀਜੈ। ਮਹਾਰਾਜ ਕਿਰਪਾ ਕਰੋ, ਤੁਸੀਂ ਬਖਸ਼ ਲਓ। ਇਸ ਕਰਕੇ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇਹ ਦਾਨ। ਉਹ ਮਿਹਰਬਾਨ ਦਿਆਲੂ ਕਿਰਪਾਲੂ ਪਰਮੇਸ਼ਰ ਜੋ ਹੈ, ਉਹ ਸਾਰੇ ਜੀਵਾਂ ਨੂੰ ਪਾਲਦਾ ਹੈ। ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਤੈਨੂੰ ਬਚਾਉਣ ਵਾਲਾ ਉਹ ਪਰਮੇਸ਼ਰ ਹੈ ਜਿਹਨੇ ਤੈਨੂੰ ਸਿਰਜਿਆ ਹੈ। ਜਿਵੇਂ ਇੱਕ ਸ਼ਬਦ ਆਪਾਂ ਸੁਣਦੇ ਹਾਂ ਹਰਿਮੰਦਰ ਸਾਹਿਬ ਤੋਂ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪਰਮੇਸ਼ਰ ਦਾ ਰੂਪ ਜਾਣ ਕੇ ਇੱਥੇ ਇਹ ਬਚਨ ਉਚਾਰਿਆ ਭੱਟਾਂ ਨੇ ਕਿ ਇਹ ਉਹੀ ਪਰਮੇਸ਼ਰ ਹੈ ਜਿਹਨੇ ਦੁਨੀਆ ਨੂੰ ਸਿਰਜਿਆ ਹੈ ਤੇ ਸੋਹਣੀ ਬਣਾਇਆ, ਸਵਾਰਿਆ।
ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੈਗਾ ਸਿਰਜਣਹਾਰ। ਜਿਨ ਪੈਦਾਇਸ ਤੂੰ ਕੀਆ, ਸੋਈ ਦੇ ਆਧਾਰ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਜਿਹਨੇ ਦੁਨੀਆ ਬਣਾਈ ਹੈ ਉਹੀ ਸੰਭਾਲਣ ਵਾਲਾ ਹੈ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ, ਉਹ ਸਭ ਦੇ ਦਿਲਾਂ ਦੇ ਵਿੱਚ ਬੈਠਾ ਸਭ ਨੂੰ ਸੰਭਾਲਦਾ ਹੈ। ਕੁਦਰਤ ਕੀਮ ਨਾ ਜਾਣੀਐ, ਵੱਡਾ ਬੇਪਰਵਾਹੋ। ਅਸੀਂ ਉਹਦੇ ਕੰਮਾਂ ਦੀ, ਉਹਦੀ ਕੁਦਰਤ ਦੀ ਕੀਮਤ ਅੰਤ ਨਹੀਂ ਪਾ ਸਕਦੇ, ਉਹ ਬੜਾ ਬੇਪਰਵਾਹ ਹੈ, ਪਰ ਅੰਤ ਨਹੀਂ ਪਾ ਸਕਦੇ। ਪਰ ਇੱਕੋ ਕੰਮ ਹੈ ਜੋ ਬੰਦਾ ਕਰ ਸਕਦਾ ਹੈ ਚਰਨਾਂ ਵਿੱਚ ਬੈਠ ਕੇ। ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹੋ, ਜਿੰਨਾ ਚਿਰ ਤੇਰੇ ਅੰਦਰ ਸਵਾਸ ਚੱਲਦੇ ਆ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗਰਸੀ ਨਹੀਂ ਮਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਅਵ ਨਾ ਭਜਸ ਭਜਸ ਕਾ ਭਾਈ ਆਵੈ, ਅੰਤ ਨ ਭਜਿਆ ਜਾਈ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਤਾਂ ਪਾਤਸ਼ਾਹ ਕਹਿੰਦੇ, ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹੋ, ਤੂੰ ਸਮਰੱਥ ਅਕਥ ਅਗੋਚਰ। ਫਿਰ ਪਰਮੇਸ਼ਰ ਅੱਗੇ ਵੀ ਸਾਡੇ ਲਈ ਬੇਨਤੀ ਕਰਦੇ ਆ, ਪਾਤਸ਼ਾਹ ਤੂੰ ਸਰਬ ਕਲਾ ਸਮਰੱਥ ਹੈ, ਕਹਿਣ ਤੋਂ ਪਰੇ ਹੈ, ਅਕਥ ਹੈ, ਅਗੋਚਰ ਹੈ, ਇਹਨਾਂ ਇੰਦਰੀਆਂ ਦੇ ਨਾਲ ਤੂੰ ਫੜਿਆ ਨਹੀਂ ਜਾ ਸਕਦਾ, ਹੱਥਾਂ ਦੇ ਨਾਲ ਫੜਿਆ ਨਹੀਂ ਜਾ ਸਕਦਾ। ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ। ਗੁਰੂ ਕਿਰਪਾ ਕਰਨ ਆਓ ਉਸ ਦੀ ਰਹਿਮ ਲਈਏ। ਉਹਦੀ ਰਹਿਮਤ ਲੈਣ ਦੇ ਲਈ ਸਾਨੂੰ ਜ਼ਰੂਰੀ ਹੈ ਕਿ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਧਰਤੀ ਤੇ ਬੈਠਣ ਦੀ। ਜਿਨ੍ਹਾਂ ਤੋਂ ਨਹੀਂ ਬੈਠਿਆ ਜਾਂਦਾ, ਚਲੋ ਤਾਂ ਭਾਵੇਂ ਫੱਟਿਆਂ ਤੇ ਬਹਿ ਜਾਣ, ਪਰ ਗੁਰੂ ਦੀ ਕਿਰਪਾ ਲੈਣੀ ਹੈ। ਤੇ ਜੇ ਤੁਸੀਂ ਗੁਰੂ ਦੀ ਕਿਰਪਾ ਖੁਸ਼ੀ ਲੈਣੀ ਹੈ ਤੇ ਕੋਸ਼ਿਸ਼ ਕਰੋ ਥੱਲੇ ਬੈਠ ਕੇ ਜਿਹੜਾ ਹੈ ਬਾਣੀ ਸੁਣੀ ਜਾਵੇ, ਸਰਵਣ ਕੀਤੀ ਜਾਵੇ, ਗੁਰੂ ਕਿਰਪਾ ਕਰਨ। ਪਾਤਸ਼ਾਹ ਦੀ ਇਸ ਪਵਿੱਤਰ ਫਰਮਾਨ ਦੀ ਵਿਚਾਰ ਆਪ ਜੀ ਨੇ ਸਾਂਝੀ ਕੀਤੀ। ਤਾਂ ਆਓ ਕੜਾਹ ਪ੍ਰਸ਼ਾਦ ਪ੍ਰਾਪਤ ਕਰੋ, ਗੁਰੂ ਖੁਸ਼ੀ ਲਓ। ਵਿਚਾਰਾਂ ਇੱਥੇ ਹੀ ਰੋਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਗ ਦੇ ਬਾਰੇ ਬੋਲਦੇ ਹੋ।